ਸਤਿ ਸ੍ਰੀ ਅਕਾਲ ਭੈਣੋ ਤੇ ਵੀਰੋ, ਤੇ ਮੇਰਾ bebe di rasoi ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾ ਰਹੇ ਹਾਂਗੇ Breadan de golle। Breadan de golle ਬਣਾਉਣ ਲਈ ਆਪਾਂ ਚਾਰ ਕੁ ਬ੍ਰੈਡ ਲੈਤੇ ਨੇਗੇ ਤੇ ਤਿੰਨ ਹੀ ਆਲੂ ਲੈਤੇ ਨੇ ਉਬਾਲ ਕੇ, ਤੇ ਪੰਜ ਆਪਾਂ ਹਰੀਆਂ ਮਿਰਚਾਂ ਲੈਤੀਆਂ ਨੇ, ਇੱਕ ਆਪਾਂ ਪਿਆਜ਼ ਲੈਤਾ ਗਾ। ਇਹ ਘੱਟ ਵੱਧ ਆਪਦੀ ਫੈਮਿਲੀ ਦੇ ਹਿਸਾਬ ਦੇ ਨਾਲ ਤੁਸੀਂ ਭੈਣੇ ਬਣਾ ਸਕਦੇ ਹੋਗੇ। ਘੱਟ ਦੀ ਲੋੜ ਆ ਘੱਟ ਬਣਾ ਲਿਓ, ਵੱਧ ਦੀ ਲੋੜ ਆ ਵੱਧ ਬਣਾ ਲਿਓ। ਪਹਿਲਾਂ ਜੇ ਤੁਸੀਂ ਪਹਿਲਾਂ ਬਣਾ ਕੇ ਦੇਖਣੇ ਨੇ ਤਾਂ ਪਹਿਲਾਂ ਘੱਟ ਤੋਂ ਹੀ ਸ਼ੁਰੂਆਤ ਕਰਿਓ, ਘੱਟ ਬਣਾਇਓ, ਬਾਅਦ ਵਿੱਚ ਜ਼ਿਆਦਾ ਬਣਾ ਲਿਓ। ਤੇ ਜਿਹੜਾ ਤੁਸੀਂ ਦੇਖਿਆ ਹੀ ਹੈ ਸੁਬਾਹ ਹੈ ਨਾ, ਆਪਾਂ ਬ੍ਰੈਡਾਂ ਦਾ ਕਸਟਰਡ ਬਣਾਇਆ, ਤੇ ਉਹਦੇ ਵਿੱਚ ਆਪਣੀ ਦੂਜੀ ਫੈਮਿਲੀ ਪਿਛਲੀ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਦੇਖਿਆ ਬ੍ਰੈਡਾਂ ਦਾ ਕਸਟਰਡ ਬਣਾਇਆ, ਉਹਦੇ ਵਿੱਚੋਂ ਜਿਹੜੇ ਆਪਣੇ ਬ੍ਰੈਡ ਵੇਸਟ ਹੋਏ ਸੀਗੇ ਆ ਬ੍ਰੈਡ, ਇਹੀ ਆਪਾਂ ਇਹਨਾਂ ਤੇ ਕੰਮ ਲੈਣਾ ਭੈਣੇ। ਤੇ ਇਹੀ ਆਪਾਂ ਦੇ ਮੈਕਸੀ ਜਾਰ 'ਚ ਪਾ ਲਾਂਗੇ ਤੇ ਇਹਨਾਂ ਨੂੰ ਆਪਾਂ ਪੀਸ ਲਾਂਗੇ। ਇਹ ਆਪਾਂ ਜਿਹੜੇ ਕਸਟਰਡ ਦੇ ਵਿੱਚ ਬਚੇ ਸੀ ਬ੍ਰੈਡ, ਤੇ ਉਹ ਆਪਾਂ ਚਾਰ ਬ੍ਰੈਡ ਸੀਗੇ ਇਹ, ਜਿਨ੍ਹਾਂ ਦੀ ਆਹ ਆਪਾਂ ਵਿੱਚੋਂ ਬ੍ਰੈਡ ਕੱਢ ਲਏ ਸੀਗੇ, ਆ ਬਾਡੀ ਜੀ ਰਹਿ ਗਈ ਸੀ ਕਾਲੇਪਣ ਦੀ, ਇਹ ਇਹਨਾਂ ਦੇ ਆਪਾਂ ਹੁਣ ਚੂਰਾ ਬਣਾ ਲੈਣਾ ਗਾ। ਤੇ ਇਹ ਚਾਰ ਕੁ ਬ੍ਰੈਡਾਂ ਦਾ ਹੀ ਹੈਗਾ, ਤੇ ਇਹ ਆਪਾਂ ਐਕਸਟਰਾ ਲੈਤੇ ਨੇਗੇ, ਜਿਹੜੇ ਹੁਣ ਆਪਾਂ ਯੂਜ਼ ਕਰਨੇ ਨੇਗੇ ਉਹ ਆਪਾਂ ਇਹ ਐਕਸਟਰਾ ਲੈਤੇ ਨੇਗੇ, ਤੇ ਇਹਨਾਂ ਦਾ ਆਪਾਂ ਚੂਰਾ ਬਣਾਉਣੇ ਆ। ਆਹ ਦੇਖੋ ਆਪਣਾ ਚੂਰਾ ਬਣ ਗਿਆ ਬ੍ਰੈਡਾਂ ਦਾ। ਇਹ ਆਪਾਂ ਖੁੱਲੇ ਬਰਤਨ ਦੇ ਵਿੱਚ ਪਾਣੀ ਕੱਢ ਲੈਣਾ ਗਾ। ਦੇਖੋ ਸਾਰਾ ਚੂਰਾ ਆਪਾਂ ਕੱਢ ਲੈਣਾ ਇਸ ਤਰ੍ਹਾਂ। ਇਹ ਬਿਲਕੁਲ ਚੂਰਾ ਬਣਾਉਣਾ, ਇਹ ਆਪਾਂ ਛੋਟੇ ਜੱਗ ਨਾਲ ਹੀ ਬਣਾਉਣਾ ਗਾ, ਜਿਹੜਾ ਸਭ ਤੋਂ ਬਰੀਕ ਕਰਦਾ ਗਾ, ਇਹ ਉਹਦੇ ਨਾਲ ਹੀ ਬਣਾਉਣਾ। ਦੇਖੋ ਚੂਰਾ ਆਪਣਾ ਇਸ ਤਰ੍ਹਾਂ ਹੋ ਗਿਆ। ਦੇਖੋ ਆਹ ਬ੍ਰੈਡ ਬਣੇ, ਆਪਾਂ ਆਹ ਪਾਣੀ ਲੈਤਾ, ਆਪਾਂ ਪਾਣੀ ਦੇ ਵਿੱਚ ਡੁਬੋ ਲੈਣਾ ਗਾ ਇਸ ਤਰ੍ਹਾਂ ਚੰਗੀ ਤਰ੍ਹਾਂ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਐਂ ਨਿਚੋੜ ਲੈਣਾ। ਚੰਗੀ ਤਰ੍ਹਾਂ ਨਿਚੋੜ ਕੇ ਆਏ ਆਪਾਂ ਰੱਖੀ ਜਾਣੇ ਨੇ। ਇਹ ਆਪਾਂ ਸਾਰੇ ਦੇ ਸਾਰੇ ਇਸ ਤਰ੍ਹਾਂ ਨਿਚੋੜ ਲੈਣੇ ਨੇ ਪਾਣੀ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰਕੇ, ਇਹਨਾਂ ਨੂੰ ਚੰਗੀ ਤਰ੍ਹਾਂ ਪਾਣੀ 'ਚ ਡੁਬੋ ਕੇ ਚੰਗੀ ਤਰ੍ਹਾਂ ਨਿਚੋੜ ਲੈਣੇ ਨੇ। ਆਹ ਦੇਖੋ ਭੈਣੇ, ਚਾਰੇ ਦੇ ਚਾਰੇ ਬ੍ਰੈਡ ਆਪਾਂ ਨਿਚੋੜ ਲਏ, ਤੇ ਹੁਣ ਆਪਾਂ ਇਹਨਾਂ ਬ੍ਰੈਡਾਂ ਦੇ ਵਿੱਚ ਹੀ ਇਹ ਚੰਗੀ ਤਰ੍ਹਾਂ ਆਪਾਂ ਇਹਨਾਂ ਦਾ ਪਾਣੀ ਕੱਢਤਾ। ਹੁਣ ਇਹਨਾਂ ਦੇ ਵਿੱਚ ਆਪਾਂ ਆਹ ਆਲੂ ਪਾਵਾਂਗੇ।
ਆਲੂ ਪਾ ਲਏ, ਇਹਨਾਂ ਦੇ ਵਿੱਚ ਆਪਾਂ ਪਿਆਜ਼ ਪਾਵਾਂਗੇ। ਇੱਕ ਪਿਆਜ਼ ਚੀਰਾ ਸੀ ਇਹ ਆਪਾਂ। ਆਹ ਆਪਾਂ ਪੰਜ ਛੇ ਹਰੀਆਂ ਮਿਰਚਾਂ ਲੈਤੀਆਂ ਸੀਗੀਆਂ, ਇਹ ਪਾ ਲਈਆਂ। ਸਵਾਦ ਅਨੁਸਾਰ ਤੁਸੀਂ ਘੱਟ ਵੱਧ ਵੀ ਪਾ ਸਕਦੇ ਹੋਗੇ। ਅਸੀਂ ਮਿਰਚ ਥੋੜ੍ਹੀ ਹੀ ਖਾਂਦੇ ਹਾਂ, ਇਸ ਲਈ ਅਸੀਂ ਪੰਜ ਛੇ ਮਿਰਚਾਂ ਹੀ ਪਾਈਆਂ ਨੇ। ਤੇ ਇਹਦੇ ਵਿੱਚ ਹੁਣ ਆਪਾਂ ਅੱਧਾ ਕੁ ਚਮਚਾ ਨੂਣ ਦਾ ਪਾਵਾਂਗੇ ਤੇ ਅੱਧਾ ਕੁ ਚਮਚਾ ਹੀ ਆਪਾਂ ਹਲਦੀ ਦਾ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਜੀਰਾ ਪਾ ਦਾਂਗੇ। ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲਈਏ ਚੰਗੀ ਤਰ੍ਹਾਂ, ਫਿਰ ਤੁਹਾਨੂੰ ਦਿਖਾਉਣੇ ਹੈਗੇ। ਆਹ ਦੇਖੋ ਭੈਣੇ, ਇਹ ਆਪਣਾ ਸਾਰਾ ਇਸ ਤਰ੍ਹਾਂ ਗੁੱਝ ਗਿਆ ਚੰਗੀ ਤਰ੍ਹਾਂ, ਆਪਾਂ ਇਹ ਗੁੰਨ ਲਿਆ ਤੇ ਆਪਣਾ ਸਾਰਾ ਇਸ ਤਰ੍ਹਾਂ ਆਹ ਦੇਖੋ ਐਂ ਬਣਾ ਲਿਓ। ਤੇ ਸਾਰੇ ਦਾ ਇੱਕ ਘੋਲ ਬਣਾ ਕੇ ਤਿਆਰ ਕਰ ਲਿਆ ਆਪਾਂ ਤੇ ਇਸ ਤਰ੍ਹਾਂ ਆਟੇ ਵਾਂਗੂ ਗੁੰਨ ਲਿਆ ਇਹ ਆਪਾਂ। ਤੇ ਹੁਣ ਆਪਾਂ ਇਹਦੇ ਨਾਲ ਬਰੀਕ ਬਰੀਕ ਗੋਲੇ ਬਣਾਵਾਂਗੇ। ਇਸ ਤਰ੍ਹਾਂ ਬਰੀਕ ਬਰੀਕ ਆਪਾਂ ਗੋਲੇ ਤਿਆਰ ਕਰਾਂਗੇ। ਇਸ ਤਰ੍ਹਾਂ ਸਾਰੇ ਗੋਲੇ ਇਸ ਤਰ੍ਹਾਂ ਸਾਰੇ ਗੋਲੇ ਤਿਆਰ ਕਰਕੇ ਰੱਖ ਲੈਣੇ ਨੇ ਆਪਾਂ ਪਹਿਲਾਂ, ਤੇ ਫਿਰ ਆਪਾਂ ਕੜਾਹੀ ਧਰਾਂਗੇ। ਪਹਿਲਾਂ ਗੋਲੇ ਤਿਆਰ ਕਰ ਲਈਏ। ਆ ਦੇਖੋ ਭੈਣੇ, ਆਪਾਂ ਸਾਰੇ ਦੇ ਸਾਰੇ ਆਪਾਂ ਇਹ ਗੋਲੇ ਤਿਆਰ ਕਰ ਲਏ। ਤੇ ਇਹ ਆਪਾਂ ਹੁਣ ਦੁਪਹਿਰੇ ਇਹਨਾਂ ਜਿਵੇਂ ਥੋੜ੍ਹੀ ਜਿਹੀ ਭੁੱਖ ਲੱਗਦੀ ਹੈ ਆਪਾਂ ਨੂੰ, ਦੁਪਹਿਰ ਦੀ ਚਾਹ ਦੇ ਨਾਲ ਬੱਚੇ ਸਕੂਲਾਂ ਤੋਂ ਆ ਕੇ ਮੰਗਦੇ ਨੇ ਕੁਛ ਖਾਣ ਵਾਸਤੇ, ਉਦੋਂ ਆਪਾਂ ਇਹ ਬਣਾ ਕੇ ਦੇ ਸਕਦੇ ਹਾਂ। ਬਹੁਤ ਆਸਾਨ ਤਰੀਕਾ ਇਹਨਾਂ ਨੂੰ ਬਣਾਉਣ ਦਾ ਤੇ ਬਹੁਤ ਵਧੀਆ, ਮੀਂਹ ਪਿਆ ਹੋਵੇ ਸਾਰੇ ਪਰਿਵਾਰ ਲਈ ਬਣਾ ਸਕਦੇ ਹਾਂ ਤੇ ਪਕੌੜਿਆਂ ਦੀ ਥਾਂ ਤੇ ਵਧੀਆ ਚੀਜ਼ ਵਾ ਭੈਣੇ ਇਹ। ਬਣਾ ਕੇ ਦੇਖਿਓ ਸਾਰੀਆਂ ਭੈਣਾਂ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਬਣਿਆ। ਤੁਹਾਡੇ ਬੱਚਿਆਂ ਦੀ ਇਹ ਖਾਣੇ ਦੇ ਵਿੱਚ ਪਸੰਦ ਹੀ ਬਣ ਜਾਣੀ ਭੈਣੇ ਇੱਕ ਕਿਸਮ ਦੀ, ਤੁਹਾਡੇ ਬੱਚੇ ਡੇਲੀ ਮੰਗਿਆ ਕਰਨਗੇ। ਆਹ ਦੇਖੋ, ਆਪਾਂ ਸਾਰੇ ਤਿਆਰ ਕਰ ਲਏ ਤੇ ਇਹ ਆਪਾਂ ਸਾਰੇ ਭੈਣੇ ਤਿਆਰ ਕਰ ਲਏ ਗੋਲੇ। ਤੇ ਹੁਣ ਆਪਾਂ ਸਰ੍ਹੋਂ ਦਾ ਤੇਲ ਤੇ ਕੜਾਹੀ ਰੱਖਦੇ ਆਪਾਂ ਗੈਸ ਦੇ ਉੱਤੇ, ਉਹ 'ਚ ਸਰ੍ਹੋਂ ਦਾ ਤੇਲ ਪਾਉਣੇ ਆ, ਫਿਰ ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ। ਆਹ ਦੇਖੋ ਭੈਣੇ, ਆਪਾਂ ਕੜਾਹੀ ਧਰ ਲਈ, ਹੁਣ ਆਪਾਂ ਇਹਦੇ ਵਿੱਚ ਤੇਲ ਪਾਉਣੇ ਆ ਸਰ੍ਹੋਂ ਦਾ। ਇੰਨਾ ਕੁ ਤੇਲ ਪਾ ਲਿਆ ਤੇ ਹੁਣ ਜਦੋਂ ਤੇਲ ਗਰਮ ਹੋ ਗਿਆ ਉਦੋਂ ਆਪਾਂ ਇਹਦੇ ਵਿੱਚ ਗੋਲੇ ਪਾਵਾਂਗੇ, ਫਿਰ ਤੁਹਾਨੂੰ ਦਿਖਾਉਣੇ ਆ। ਹਾਂ, ਹੁਣ ਭੈਣੇ ਆਹ ਦੇਖੋ, ਜਿਹੜੇ ਆਪਣੇ ਨਾ ਆਹ ਬ੍ਰੈਡ ਚੂਰੇ ਸੀਗੇ, ਆਪਾਂ ਇਹਨਾਂ ਦੇ ਨਾਲ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨਾਂ ਨੂੰ, ਇਹਨਾਂ ਬ੍ਰੈਡਾਂ ਨੇ crispy ਬਣਾਉਣਾ ਇਹਨੂੰ ਚੰਗੀ ਤਰ੍ਹਾਂ। ਆਪਾਂ ਇਸ ਨੂੰ ਐਂ ਬ੍ਰੈਡਾਂ ਦੇ ਨਾਲ ਲਪੇਟ ਲੈਣਾ ਤੇ ਆਪਾਂ ਤੇਲ 'ਚ ਛੱਡ ਦੇਣਾ।
ਇਹ ਆਪਾਂ ਇਕੱਲੇ ਇਕੱਲੇ ਕਰਕੇ ਹੁਣ ਸਾਰੇ ਇਸ ਤਰ੍ਹਾਂ ਲਵੇੜ ਲਵੇੜ ਤੇਲ 'ਚ ਸੁੱਟ ਦੇਣੇ ਨੇ। ਆਹ ਦੇਖੋ, ਸਾਰੇ ਭੈਣੇ ਆਪਾਂ ਇਹ ਇਕੱਲੇ ਇਕੱਲੇ ਕਰਕੇ ਸਾਰੇ ਸੱਟ ਤੇ, ਤੇ ਆਪਣਾ ਇੱਕ ਪੂਰੀ ਬਣੂਗਾ, ਕਿਉਂਕਿ ਆਪਣਾ ਛੋਟੀ ਫੈਮਿਲੀ ਹੈ ਭੈਣੇ, ਆਪਾਂ ਤਾਂ ਵਾਧੂ ਨੇਗੇ। ਤੇ ਤੁਸੀਂ ਵੱਧ ਵੀ ਬਣਾ ਸਕਦੇ ਹੋ, ਘੱਟ ਵੀ ਬਣਾ ਸਕਦੇ ਹੋ। ਪਹਿਲਾਂ ਬਣਾ ਕੇ ਦੇਖਣੇ ਨੇ ਤਾਂ ਤੁਸੀਂ ਪਹਿਲਾਂ ਘੱਟ ਬਣਾ ਲਿਓ ਭੈਣੇ। ਤੇ ਇਹ ਬਹੁਤ ਵਧੀਆ ਚੀਜ਼ ਬਣੂਗੀ ਤੇ ਸੌਸ ਦੇ ਨਾਲ ਖਾਇਓ, ਦੁਪਹਿਰ ਦੀ ਚਾਹ ਦੇ ਨਾਲ ਬਹੁਤ ਵਧੀਆ ਬਣਨਗੇ ਇਹ। ਆਹ ਦੇਖੋ, ਪਲਟਾ ਮਰਵਾਤਾ ਆਪਾਂ, ਹੌਲੀ ਹੌਲੀ ਇਹਨਾਂ ਦੇ ਪਲਟੇ ਮਰਵਾ ਦੇਣੇ ਨੇ, ਜਿਸ ਹਿਸਾਬ ਤੇ ਆਪਾਂ ਪਾਏ ਸੀਗੇ ਉਸ ਹਿਸਾਬ ਤੇ। ਆਹ ਦੇਖੋ ਭੈਣੇ, ਆਪਾਂ ਸਾਰਿਆਂ ਦੇ ਪਾਸੇ ਪਲਟ ਤੇ, ਤੇ ਆਹ ਦੇਖੋ ਕਿੰਨੇ ਵਧੀਆ ਆਏ ਨੇਗੇ, ਗੋਲਡਨ ਗੋਲਡਨ ਬਣ ਗਏ। ਤੇ ਇਹ ਦੋਨੇ ਪਾਸੇ ਆਪਾਂ ਚੰਗੀ ਤਰ੍ਹਾਂ ਸੇਕ ਲਾਂਗੇ ਚੰਗੀ ਤਰ੍ਹਾਂ, ਫਿਰ ਬਾਅਦ ਚ ਆਪਾਂ ਪਕੌੜਿਆਂ ਵਾਂਗੂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਪਹਿਲਾਂ ਥੋੜ੍ਹਾ ਜਿਹਾ ਚਿਰ ਯਾਨੀ ਕਿ ਥੋ ਸਿੰਗਲ ਸਿੰਗਲ ਨੂੰ ਪਲਟਾਇਓ ਤੇ ਬਾਅਦ ਵਿੱਚ ਆਪਾਂ ਸਾਰਿਆਂ ਨੂੰ ਇਕੱਠਿਆਂ ਨੂੰ ਪਲਟਾ ਦਾਂਗੇ ਜਦੋਂ ਦੋਨੇ ਪਾਸੇ ਰਿੱਝ ਗਏ। ਇਹ ਭੈਣੇ ਬਹੁਤ crispy ਬਣਦੇ ਨੇ ਤੇ ਬਹੁਤ ਵਧੀਆ ਬਣਦੇ ਨੇਗੇ। ਇਹ ਸਾਰੀਆਂ ਭੈਣਾਂ ਜ਼ਰੂਰ ਬਣਾ ਕੇ ਦੇਖਣ ਤੇ ਬਣਾ ਕੇ ਦੇਖ ਕੇ ਫਿਰ ਮੈਨੂੰ ਕਮੈਂਟ ਕਰਿਓ ਭੈਣੇ, ਤੇ ਮੇਰੀ ਵੀਡੀਓ ਦੇ ਉੱਤੇ ਕਮੈਂਟ ਕਰਿਓ ਵੀ ਕਿਸ ਤਰ੍ਹਾਂ ਬਣੇ ਨੇ। ਦੇਖੋ ਭੈਣੇ, ਇਹ ਬਣ ਕੇ ਤਿਆਰ ਹੋ ਗਏ ਨੇਗੇ, ਗਰਮ ਨੇਗੇ, ਹੱਥ ਨਹੀਂ ਲੱਗਦਾ, ਪੂਰੇ crispy crispy ਨੇਗੇ। ਤੇ ਤੁਸੀਂ ਘਰੇ ਬਣਾਇਓ, ਬਣਾ ਕੇ ਫਿਰ ਮੈਨੂੰ ਦਿਖਾਇਓ, ਦੱਸਿਓ ਵੀ ਭੈਣੇ ਇੰਨੇ ਵਧੀਆ ਬਣੇ ਨੇਗੇ। ਤੇ ਬੱਚਿਆਂ ਨੂੰ ਖਵਾਇਓ, ਆਪ ਖਾਇਓ। ਤੇ ਇਹ ਭੈਣੇ ਅਸੀਂ ਪਹਿਲਾਂ ਟੈਸਟ ਕਰ ਚੁੱਕੇ ਆਂਗੇ, ਬਹੁਤ tasty ਬਣੇ ਨੇਗੇ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰੋ। ਤੇ ਆਪਣੀ ਵੀਡੀਓ ਡੇਲੀ ਭੈਣੇ ਸਵੇਰ ਨੌ ਵਜੇ ਆਉਂਦੀ ਹੈਗੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰੋ। ਸਵੇਰੇ ਡੇਲੀ ਨੌ ਵਜੇ ਆਪਣੀ ਵੀਡੀਓ ਦੇਖਿਆ ਕਰੋ ਨਵੀਂ ਨਵੀਂ ਰੈਸਪੀ ਦੇ ਨਾਲ। ਤੇ ਕੱਲ੍ਹ ਨੂੰ ਮਿਲਦੇ ਆ ਭੈਣੇ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ ਤੇ ਨਵੀਂ ਰੈਸਪੀ ਦੇ ਨਾਲ। ਤੇ ਤੁਸੀਂ ਵੀ ਭੈਣੇ ਮੈਨੂੰ ਸੁਝਾਅ ਦਿਆ ਕਰੋ ਕਿਹੜੀ ਚੀਜ਼ ਦੀ ਰੈਸਪੀ ਲੈ ਕੇ ਆਵਾਂ, ਮੈਂ ਉਸੇ ਚੀਜ਼ ਦੀ ਰੈਸਪੀ ਲੈ ਕੇ ਆਉਂਗੀ। ਤੇ ਚੰਗਾ ਭੈਣੇ, ਮਿਲਦੇ ਆ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ।